ਬਿਨੁ ਨਾਵੈ ਜਗ ਕਮਲਾ ਫਿਰੈ, ਗੁਰਮੁਖ ਨਦਰੀ ਆਇਆ। ਧੰਦਾ ਕਰਤਿਆਂ ਨਿਹਫਲ ਜਨਮ ਗਵਾਇਆ, ਸੁਖ ਦਾਤਾ ਮਨ ਨਾ ਵਸਾਇਆ। ਅੱਜ ਆਪਾਂ ਆਪਣੇ ਪੰਜਾਬ ਦੇ ਲੋਕਾਂ ਦੀ, ਸਾਡੇ ਪੰਥ ਦੀ, ਦੂਲ੍ਹੇ ਦੀ ਹਾਲਤ ਵੇਖ ਕੇ ਬੜਾ ਅਜੀਬੋ ਗਰੀਬ ਲੱਗਿਆ ਵੀ ਇੰਨੇ ਹਾਲਤ ਸਾਡੇ ਮਾੜੇ, ਚਾਹੇ ਹਜ਼ੂਰ ਸਾਹਿਬ ਦਾ ਵੇਖ ਲਓ, ਚਾਹੇ ਅਨੰਦਪੁਰ ਸਾਹਿਬ ਦਾ ਦੇਖ ਲਓ। ਭੰਗਾਂ ਰਗੜੀਆਂ ਜਾ ਰਹੀਆਂ, ਦਾੜ੍ਹਿਆਂ 'ਚ ਰੰਗ ਪਾਇਆ ਜਾ ਰਿਹਾ, ਇੱਕ ਦੂਜੇ ਦੇ ਸਿਰ 'ਚ ਖੇਹ, ਕਿਵੇਂ ਹਜ਼ੂਰ ਸਾਹਿਬ ਕਿਵੇਂ ਸੁੱਟਿਆ ਜਾ ਰਿਹਾ ਉੱਤੇ ਗੰਦ ਪਿੱਲ। ਅਤੇ ਇੱਕ ਬੜੀ ਦੁਖਦਾਈ ਘਟਨਾ ਵੀ ਵਾਪਰੀ ਹੈ, ਜਿਹੜੇ ਦੋ ਨੌਜਵਾਨ ਮੋਟਰਸਾਈਕਲ ਦੇ ਐਕਸੀਡੈਂਟ ਵਿੱਚ ਮਾਰੇ ਵੀ ਗਏ ਅਤੇ ਹੋਰ ਵੀ ਬੜਾ ਨੁਕਸਾਨ ਹੋਣਾ ਹੈ, ਸਰੀਰਕ ਨੁਕਸਾਨ ਵੀ ਹੋਣਾ ਹੈ, ਆਰਥਿਕ ਵੀ ਹੋਣਾ ਹੈ, ਬਿਮਾਰੀਆਂ ਨੂੰ ਸੱਦਾ ਵੀ ਦੇਣਾ ਹੈ, ਕਿਉਂਕਿ ਕੱਚੇ ਰੰਗਾਂ ਨਾਲ ਤਾਂ ਸਾਨੂੰ ਗੁਰੂ ਨੇ ਹੋਲੀ ਖੇਡਣ ਦਾ ਹੁਕਮ ਨਹੀਂ ਕੀਤਾ। ਸਾਨੂੰ ਤਾਂ ਗੁਰੂ ਦਾ ਹੁਕਮ ਹੈ, ਜਾ ਕੋ ਹਰ ਰੰਗ ਲਾਗੂ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਜਿਹਨੂੰ ਗੁਰੂ ਦਾ ਰੰਗ ਚੜ੍ਹ ਜਾਂਦਾ। ਦੇਖੋ ਦੂਲ੍ਹਾ ਪੰਥ ਸਾਡਾ ਅੱਜ ਭੁੱਲਿਆ ਹੋਇਆ, ਅੱਜ ਸਾਡੇ ਸ਼ਹੀਦੀ ਦਿਹਾੜੇ ਵੀ ਸਾਨੂੰ ਚੇਤੇ ਨਹੀਂ ਰਹੇ। ਅੱਜ ਅੱਜ ਉਹਨਾਂ ਯੋਧਿਆਂ ਦਾ ਸ਼ਹੀਦੀ ਦਿਹਾੜਾ ਵੀ ਜਿਨ੍ਹਾਂ ਨੂੰ ਆਪਾਂ ਰੋਜ਼ਾਨਾ ਯਾਦ ਕਰਦੇ ਹਾਂ, ਚਰਖੜੀਆਂ 'ਤੇ ਚੜ੍ਹੇ, ਪਰ ਕਿਸੇ ਦੇ ਯਾਦ ਨਹੀਂ। ਕੀ ਅੱਜ ਇਹੋ ਹਾਲਾਤ ਹੈ? ਕਲੀਨ ਸ਼ੇਪ ਹੋ ਕੇ ਸਿਰ ਘੋਨੇ ਮੋਨੇ ਤਰ੍ਹਾਂ ਤਰ੍ਹਾਂ ਦੇ ਬਣਾ ਕੇ ਜੁਗਾੜ ਅਤੇ ਮੋਟਰਸਾਈਕਲਾਂ 'ਤੇ, ਟਰੈਕਟਰਾਂ 'ਤੇ, ਟਰਾਲਿਆਂ 'ਤੇ ਇੱਕ ਮੇਲੇ ਜਿਹੇ ਬਣਾ ਦਿੱਤੇ ਗਏ ਆ। ਇੱਕ ਰੌਣਕ ਮੇਲੇ ਦੀ ਤਰ੍ਹਾਂ ਉੱਥੇ ਸਾਡੇ ਅੱਜ ਜਿਹੜਾ ਪੰਥ ਆ ਸਾਡਾ ਜਾ ਰਿਹਾ। ਇਸ ਕਰਕੇ ਵੀਰੋ ਸਾਨੂੰ ਬੜਾ ਅੱਜ ਜਾਗਣ ਦੀ ਲੋੜ ਹੈ। ਜੇ ਅਸੀਂ ਨਾ ਜਾਗੇ ਤਾਂ ਦੱਸੋ ਕੀ ਜਵਾਬ ਅਸੀਂ ਗੁਰੂ ਨੂੰ ਦੇਵਾਂਗੇ? ਗੁਰੂ ਨੇ ਥੋੜ੍ਹਾ ਕਿਹਾ ਸੀ, ਗੁਰੂ ਸਾਹਿਬ ਨੇ ਤਾਂ ਹੋਲੀ ਸਾਨੂੰ ਦੱਸੀ ਆ, ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਤਲਾਲ ਦੇਵ। ਗੁਰੂ ਕਿਹਦੇ ਜ਼ਿਆਦਾ, ਗੁਰੂ ਨੂੰ ਅਸੀਂ ਪਾਸਾ ਵੱਟਿਆ ਹੈ ਗੁਰੂ ਤੋਂ, ਤਾਂ ਗੁਰੂ ਦੀ ਅਸੀਂ ਇੱਕ ਵੀ ਗੱਲ ਨਹੀਂ ਸੁਣਦੇ। ਸਾਡਾ ਜਿਹੜਾ ਨਾਟਕ ਡਰਾਮਿਆਂ 'ਤੇ ਆ, ਅਸੀਂ ਡਰਾਮੇਬਾਜ਼ ਹੋ ਗਏ।
ਅਸੀਂ ਨਸ਼ਿਆਂ ਨੂੰ ਪ੍ਰਸ਼ਾਦ ਕਹਿਣ ਲੱਗ ਪਏ, ਭੰਗ ਸਾਨੂੰ ਅਸੀਂ ਗੁਰੂ ਦੀ ਦਾਤ ਸਮਝਣ ਲੱਗ ਪਏ। ਸਾਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਅਸੀਂ ਸ਼ਿਵ ਜੀ ਦੇ ਚੇਲੇ ਸਾਨੂੰ ਬਣਾ ਦਿੱਤਾ ਗਿਆ। ਇਕੱਲਾ ਸਾਡੇ ਕੋਲੇ ਕੱਪੜੇ, ਹੁਣ ਤਾਂ ਬਾਣਾ ਵੀ ਸਾਡੇ ਕੋਲੋਂ ਦੂਰ ਚਲਿਆ ਗਿਆ, ਕਿਉਂਕਿ ਬਾਣਾ ਵੀ ਤਾਂ ਹੀ ਕੰਮ ਕਰਦਾ ਜੇ ਕੋਲੇ ਬਾਣੀ ਹੈ। ਜੇ ਬਾਣੀ ਨਹੀਂ ਹੈ, ਉਹ ਬਾਣਾ ਕਿਸੇ ਕੰਮ ਦਾ ਨਹੀਂ, ਉਹ ਤਾਂ ਇੱਕ ਡਰਨਾ ਹੀ ਹੈ, ਜਿਉਂ ਡਰਨਾ ਖੇਤ ਮਾਹਿ ਡਰਾਇਆ। ਸੋ ਭਰਾ ਮੇਰਿਓ, ਅੱਜ ਸਾਡਾ ਦੂਹਲਾ ਪੰਥ ਕਿਹੜੇ ਪਾਸੇ ਨੂੰ ਗਿਆ? ਸਾਡੀ ਸ਼੍ਰੋਮਣੀ ਕਮੇਟੀ ਦਾ ਕਿੱਥੇ ਹੈ ਜਿਹੜਾ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਹੈ? ਸਾਡੇ ਜਥੇਦਾਰਾਂ ਦੀ ਪੰਥ ਨੂੰ ਜੇ ਆਪਾਂ ਕੋਈ ਬੰਦਾ ਰੱਖਿਆ ਹੁੰਦਾ ਨਾ, ਮੰਨ ਲਓ ਆਪਾਂ ਉਹਨੂੰ ਤਨਖਾਹ 'ਤੇ ਰੱਖਿਆ, ਉਹਦਾ ਕੰਮ ਵੇਖਦੇ ਹਾਂ ਵੀ ਕੰਮ ਉਹ ਕਰ ਰਿਹਾ ਕਿ ਨਹੀਂ ਕਰ ਰਿਹਾ। ਚਾਰ ਸੌ 'ਤੇ ਦਿਹਾੜੀ 'ਤੇ ਬੰਦਾ ਗਿਆ ਹੁੰਦਾ, ਆਪਾਂ ਉਹਦਾ ਮਗਰੋਂ ਬੰਦਾ ਦਿਨ ਵਿੱਚ ਉਹਦੇ ਕੋਲੇ ਚਾਰ ਗੇੜੇ ਮਾਰਦਾ ਵੀ ਕਦੇ ਬੰਦਾ ਉਹ ਵਿਹਲਾ ਨਾ ਬੈਠਾ ਰਹੇ, ਐਵੇਂ ਨਾ ਦਿਹਾੜੀ ਪਾ ਜੇ। ਅੱਜ ਸਾਡੇ ਪੰਥ ਦੇ ਸਿਰੋਂ ਵੱਡੀਆਂ ਵੱਡੀਆਂ ਗੱਡੀਆਂ, ਮੋਟੀਆਂ ਤਨਖਾਹਾਂ, ਸਾਰੀਆਂ ਸੁੱਖ ਸਹੂਲਤਾਂ, ਇਹ ਮੰਨਣ ਵਾਲਿਆਂ ਨੂੰ ਕੌਣ ਤੇ ਕਦੋਂ ਪੁੱਛੇਗਾ ਵੀ ਜਿਹੜਾ ਕੁਝ ਅੱਜ ਆਹ ਤੁਸੀਂ ਸਾਡੀ ਕੌਮ ਨੂੰ ਕਿਹੜੇ ਰਾਹ ਪਾਇਆ, ਕੁਰਾਹੇ ਪਾਇਆ, ਕੀ ਤੁਹਾਡੀ ਡਿਊਟੀ ਇਹੀ ਆ? ਅਨੰਦਪੁਰ ਸਾਹਿਬ ਵੀ ਸਾਡੀ ਮੇਨ ਸਟੇਜ ਆ, ਹਜ਼ੂਰ ਸਾਹਿਬ ਵੀ ਸਾਡੀ ਮੇਨ ਸਟੇਜ ਹੈ। ਉੱਥੋਂ ਦਾ ਕੀਤਾ ਹੋਇਆ ਹਰ ਇੱਕ ਕਰਮ ਕਾਂਡ ਗੁਰਮਤਿ ਬਣ ਕੇ ਦੁਨੀਆ 'ਚ ਜਾਂਦਾ। ਉੱਥੋਂ ਹੀ ਅੱਜ ਸਾਡੀਆਂ ਜੜ੍ਹਾਂ ਵੱਢੀਆਂ ਜਾ ਰਹੀਆਂ। ਸਾਡੇ ਨਾਲ ਤਾਂ ਉਹ ਗੱਲ ਹੋਈ ਹੋਈ ਹੈ, ਜਿਵੇਂ ਜੋਗੀ ਨੂੰ, ਜੋਗੀ ਆ ਨਾ, ਸੱਪ ਨੂੰ ਕਾਬੂ ਕਰਨਾ ਹੁੰਦਾ ਹੈ, ਉਹ ਸੱਪ ਦੀ ਕੀ ਕਰਦਾ, ਸਿਰੀ ਫੜ ਲੈਂਦਾ, ਬਾਕੀ ਸੱਪ ਨੂੰ ਖੁੱਲ੍ਹਾ ਛੱਡ ਦਿੰਦਾ। ਬਾਕੀ ਪੂਛ ਵਾਲਾ ਸਾਈਡ ਆ ਜਿਹੜਾ ਸੱਪ ਦਾ, ਉਹ ਕੁਝ ਨਹੀਂ ਕਰ ਸਕਦੀ, ਇਕੱਲੇ ਬਲੇਟੇ ਜੇ ਮਾਰੀ ਜਾਊ, ਹਿੱਲੀ ਜਾਊ, ਚੱਲੀ ਜਾਊ, ਜੋ ਸਿਰੀ ਉਹਨਾਂ ਦੇ ਹੱਥ 'ਚ ਆ। ਇਸੇ ਤਰ੍ਹਾਂ ਸਾਡੇ ਦੇਸ਼ ਦੇ ਆਗੂਆਂ ਨੇ ਕੀ ਕੀਤਾ, ਰਾਜਨੀਤਿਕਾਂ ਨੇ, ਜਿਹੜਾ ਸਾਡਾ ਸਿਰ ਸੀ ਅਕਾਲ ਤਖਤ ਹੈ, ਵੱਡੀਆਂ ਸਟੇਜਾਂ ਨੇ, ਅਨੰਦਪੁਰ ਸਾਹਿਬ ਹੈ, ਹਜ਼ੂਰ ਸਾਹਿਬ ਹੈ, ਦਿੱਲੀ ਆ, ਸਾਰੀਆਂ ਕੌਣ ਹੋ ਗਈਆਂ? ਸਰਕਾਰੀ ਆਰ ਐਸ ਐਸ ਦੇ ਅੰਡਰ ਨੇ। ਅਰਦਾਸਾਂ ਅਸੀਂ ਕੀ ਕਰਦੇ ਰਹੇ ਵੀ ਖੁੱਲ੍ਹੇ ਦਰਸ਼ਨ ਦੀਦਾਰ ਖਾਲਸਾ ਪੰਥ ਨੂੰ ਬਖਸ਼ੋ, ਤੇ ਹੋ ਕੁਝ ਹੋਰ ਗਿਆ। ਇਸ ਕਰਕੇ ਸਾਨੂੰ ਇਕੱਲੇ ਇਕੱਲੇ ਨੂੰ ਇਸ ਵਿਸ਼ੇ ਉੱਤੇ ਗੱਲ ਕਰਨੀ ਚਾਹੀਦੀ ਹੈ, ਬੋਲਣਾ ਚਾਹੀਦਾ ਹਰ ਇੱਕ ਗੁਰੂ ਦੇ ਸਿੱਖ ਨੂੰ ਜਿਹੜਾ ਗੁਰੂ ਨੂੰ ਪਿਆਰ ਕਰਦਾ।
ਗੁਰੂ ਨੂੰ ਪਿਆਰ ਕਰਨਾ ਹੀ ਗੁਰੂ ਦਾ ਰੰਗ ਹੈ। ਗੁਰੂ ਦੇ ਰੰਗ 'ਚ ਹੀ ਰੰਗਣਾ ਸਿੱਖ ਨੇ ਹਰ ਵੇਲੇ ਰਹਿਣਾ, ਸਾਲ ਵਾਰ ਥੋੜ੍ਹਾ ਹੁੰਦਾ। ਹਰ ਸਮੇਂ ਗੁਰੂ ਦੇ ਰੰਗ 'ਚ ਰੰਗੇ ਰਹੀਏ, ਗੁਰੂ ਨਾਲ ਪਿਆਰ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।